ਲਓ ਜੀ ਬਾਈ ਜੀ, ਸੱਜਣ ਪਿਆਰਿਓ, ਖਿੱਚਤੀਆਂ ਤਿਆਰੀਆਂ, ਚੱਲੇ ਆ ਸ਼ਿਮਲੇ ਨੂੰ। ਸਾਡੇ ਨਾਲ ਸਾਡਾ ਭਰਾ ਆਪਣਾ ਅਜੇ ਮਲਹੋਤਰਾ, ਅਜੇ ਗਰਗ ਤੇ ਦਲਜੀਤ ਵਿਰਕ, ਆਪਣਾ ਸਾਹਿਬ ਚਾਹਲ। ਤੇ ਬੈਠੇ ਬੈਠੇ ਮੂਡ ਬਣ ਗਿਆ ਤੇ ਮੈਂ ਕਿਹਾ ਚਲੋ, ਇਹਦੇ ਲੈ ਨਹੀਂ ਪਤਾ ਲੱਗਦਾ ਬੰਦੇ ਦਾ ਮਿੰਟ ਚ ਦਾਣਾ ਪਾਣੀ ਕਿੱਥੇ ਲਿਖਿਆ ਹੁੰਦਾ। ਮਿਲਦੇ ਆ ਸ਼ਿਮਲੇ, ਰਾਹ 'ਚ ਕਰਦੇ ਜਾਵਾਂਗੇ ਗੱਲਬਾਤ। ਅੱਜ ਸਾਰੇ ਕਿਤੇ ਰੋਕਦੇ ਨੇ ਰਾਹ 'ਚ। ਐ ਸਾਹਿਬ, ਲਓ ਜੀ, ਆ ਖੜੇ ਆ ਇੱਥੇ ਜੀ ਟੋਲ ਪਲਾਜ਼ੇ ਤੇ। ਸਾਹਿਬ ਚੱਲਿਆ ਅੱਜ ਸ਼ਿਮਲੇ।
ਮੈਂ ਕਿਹਾ ਉਹਦੇ 32 ਸੈਕਟਰ ਚ ਉਹ ਆ।
ਜਿਹੜੇ ਤਾਂ ਰਹਿੰਦੇ ਨੇ ਹਿਮਾਚਲ ਤੋਂ ਬਾਹਰ ਉਹ ਜੰਨਤ ਆ, ਜਿਹੜੇ ਉੱਥੇ ਰਹਿੰਦੇ ਨੇ ਉਹ ਥੋੜੇ ਕਹਿੰਦੇ ਤੰਗ ਰਹਿੰਦੇ ਨੇ। ਕਿਉਂ ਦਲਜੀਤ, ਕੀ ਖਿਆਲ ਆ ਗੱਲ ਬਾਰੇ?
ਨਹੀਂ, ਠੀਕ ਹੈ।
ਨਹੀਂ, ਕਹਿੰਦੇ ਵੀ ਪਹਾੜਾਂ ਦੀ ਜ਼ਿੰਦਗੀ ਬਹੁਤ ਔਖੀ ਆ ਲੋਕ ਦੱਸਦੇ।
ਔਖੀ ਹੈ ਜ਼ਿੰਦਗੀ, ਇਹ ਆਪਣੇ ਲਈ ਸੌਖੀ ਹੈ। ਜਿਹੜੇ ਹੁਣ ਇੰਜੋਏ ਕਰਨ ਚੱਲੇ ਆ ਨਾ ਉਹਨਾਂ ਲਈ ਬਹੁਤ ਔਖਾ ਹੈ।
ਹਾਂ, ਉਹੀ ਤਾਂ ਮੈਂ ਕਹਿਣਾ, ਜਿਨ੍ਹਾਂ ਨੇ ਰੋਜ਼ ਰਹਿਣਾ ਉਹਨਾਂ ਵਾਸਤੇ ਔਖੀ ਆ।
ਇਹਨਾਂ ਦਿਨਾਂ 'ਚ ਤਾਂ ਪਾਣੀ ਵੀ ਜੰਮ ਜਾਂਦਾ, ਟੂਟੀਆਂ 'ਚ ਪਾਣੀ ਨਹੀਂ ਮਿਲਦਾ ਪੀਣ ਨੂੰ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ।
ਇੰਨਾ ਔਖਾ ਹੈ ਵੀਰ।
ਤੇ ਉਹੀ ਕਹਿੰਦੇ ਵੀ ਕਹਿੰਦੇ ਦੂਰੋਂ ਚੀਜ਼, ਉਹ ਕਹਿੰਦੇ ਬਗਾਨੇ ਥਾਲੀ ਲੱਡੂ ਵਧੀਆ ਲੱਗਦਾ, ਉਹੀ ਗੱਲ ਆ। ਇਹਦਾ ਮਤਲਬ ਫਿਰ ਉਹੀ ਗੱਲ ਹੋ ਗਈ ਹੈ।
ਬਿਲਕੁਲ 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 ਬਾਈ ਜੀ, ਬਿਲਕੁਲ।
ਬਹੁਤ ਇੱਥੇ ਐ ਨਹੀਂ ਪਤਾ ਮਿੰਟ 'ਚ ਕੀ ਹੋ ਜਾਣਾ ਹੈ।
ਬਿਲਕੁਲ। ਮਿੰਟ 'ਚ ਰਾਤ ਦੀ ਖਬਰ ਆ ਰਹੀ ਸੀ, ਕਹਿੰਦੇ ਉਹ ਬਰਫ਼ ਦਾ ਆ ਗਿਆ ਤੂਫਾਨ।
ਅੱਛਾ, ਬਰਫ਼ ਦਾ ਤੂਫਾਨ ਹੈ।
ਕੁਛ ਨਹੀਂ ਪਤਾ ਲੱਗਦਾ ਵੀਰੇ।
ਅੱਛਾ, ਇੱਕ ਚੀਜ਼ ਆ, ਆਹ ਏਰੀਆ ਜਿਹੜਾ ਹੁਣ ਇੱਥੇ ਵੀ, ਇਹ ਵੀ ਹਿਮਾਚਲ 'ਚ ਹੀ ਆ?
ਆ ਹਿਮਾਚਲ ਸ਼ੁਰੂ ਹੋ ਗਿਆ ਜੀ।
ਇੱਥੇ ਨਹੀਂ ਦੇ ਲਾ ਕੋਈ ਬਰਫ਼ ਹੈਗੀ, ਕੁਛ ਨਹੀਂ ਹੈਗਾ, ਏਰੀਆ ਏਰੀਆ ਦਾ ਫਰਕ ਆ ਹਨਾ।
ਏਰੀਆ ਨਹੀਂ, ਉੱਚੇ ਚਲੇ ਜਾਣਾ ਨਾ ਆਪਾਂ, ਜਿਵੇਂ ਜਿਵੇਂ ਉੱਚਾ ਚਲੇ ਜਾਣਾ, ਉਚਾਈ ਤੇ ਚਲੇ ਜਾਣਾ ਉਵੇਂ ਉਵੇਂ।
ਹਾਂ, ਆਨੇ ਵਾਲਾ ਕੋਈ ਤੂਫਾਨ ਹੈ, ਕੋਈ ਤੂਫਾਨ ਹੈ। ਲਓ ਵੀ ਰਾਹ 'ਚ ਰੁਕੇ ਆ ਕੁਛ ਖਾਣ ਪੀਣ ਲਈ। This is Himachal Pradesh. ਆਜੋ ਮਿੱਤਰੋ, ਉਧਰ ਵੀ ਹੈਗਾ। ਮੈਂ ਕਹਿੰਦਾ ਪੀਜ਼ਾ ਪੂਜਾ ਲੈਨੇ ਆ ਕਿ ਚਿਕਨ ਖਾਣਾ? ਪੀਜ਼ਾ ਨਾ ਲਈਏ ਪੀਜ਼ਾ?
ਪੀਜ਼ਾ ਲੈਂਦੇ ਹਾਂ।
ਹਾਂ, ਆ ਜਾ। ਮੈਨੂੰ ਤਾਂ ਦੂਜੀ ਘੈਂਟ ਲੱਗਦੀ ਆ ਮਾਸੜੀ। KFC, Costa Coffee Collection 5 Alexa ਜ਼ਿਆਦਾ Pizza Hut। ਆਹਾ ਹਾ, ਪੂਰਾ ਮਜ਼ਾ ਆ ਰਹਾ ਹੈ ਖਾਣੇ ਮੇਂ। ਲੋ ਵੀ, ਕਿਹੜਾ ਘਾਟ ਆ ਇਹ? ਹੰਡਾ ਘਾਟ। ਹੰਡਾ ਘਾਟ ਪਹੁੰਚ ਗਏ। ਲਓ ਵੀ, ਲਗਭਗ ਸ਼ਿਮਲੇ ਦੇ ਨੇੜੇ ਪਹੁੰਚ ਗਏ। 500 ਰੁਪਈਆ ਕਹਿੰਦੇ ਲਵਾਂਗੇ ਰਾਤ ਨੂੰ ਗੱਡੀ ਦੀ ਪਾਰਕਿੰਗ ਦਾ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਤਾਂ ਹੁਣ ਦੇਣੇ ਹੀ ਪੈਣੇ ਨੇ। ਤੇ ਆਓ ਵੀ ਸੱਜਣੋਂ, ਚੱਲੇ ਆ ਮਾਲ ਰੋਡ ਤੇ ਸ਼ਿਮਲੇ। 9 ਘੈਂਟ ਆ। ਸ਼ਿਮਲੇ ਜਾਣਾ, ਡਲਹੌਜੀ ਜਾਣਾ, ਧਰਮਸ਼ਾਲਾ ਜਾਣਾ। ਭੈਣ ਤੋਂ ਚੜ੍ਹਨੀ ਪੈਂਦੀ ਨਾ ਬਾਟ ਇੱਥੇ ਚੜ੍ਹਾਈ, ਫੇਰ ਪਤਾ ਲੱਗਦਾ ਵੀ ਕਿੱਥੇ ਭਰਦਾ ਜਰਗ ਦਾ ਮੇਲਾ।
ਸਾਹਿਬ, ਲੱਗਦਾ ਪਤਾ। View of the likes and of a fight have a likes have a fine. ਕਦਮ ਕਦਮ ਬੜ੍ਹਾਏ ਚਲੋ, ਕਦਮ ਕਦਮ। ਲਓ ਵੀ ਸੱਜਣੋ, ਇਹ ਹੈਗਾ ਮਾਲ ਰੋਡ। ਮਾਲ ਰੋਡ ਹੋਟਲ ਭਾਲਦੇ ਫਿਰਦੇ ਆ। ਭੈਣ ਲਿਫਟ 'ਚ ਚੜ੍ਹਦਾ ਨਹੀਂ ਮੈਂ। ਮੈਂ ਤਾਂ ਪੌੜੀਆਂ ਸਮਝੀਆਂ ਦੂਜੀਆਂ ਹੀ, ਜਿਵੇਂ ਆਮ ਹੁੰਦੀਆਂ ਨੇ। ਸਾਲੀ ਪੌੜੀਆਂ ਸੀ ਇੱਥੇ ਜਮਾਂ ਹੀ ਖੜਮੀਆਂ। 200 ਪੌੜੀਆਂ ਚੜ੍ਹੀਆਂ, ਬਸ ਹੋ ਗਈ। ਇੱਥੇ ਜੇ ਗੀਜ਼ਰ ਨਹੀਂ ਹੋਊਗਾ, ਹੋਰ ਕੀ ਹੋਊਗਾ? ਬਸ ਹੋ ਗਈ।
ਦਿਖਾ ਦਿਓ, ਉਹ ਦਿਖਾਓ।
ਆ ਗਿਆ ਸਵਾਦ ਸ਼ਿਮਲੇ ਘੁੰਮਣ ਦਾ।
ਮੈਂ ਤਾਂ ਬੁੱਕ ਕਰਨ ਲੱਗਿਆ ਸੀ ਇਹ ਸਰਪੰਚ ਲਈ ਵੀ ਯਾਰ।
ਕਮਰਾ। ਆਏ ਆਏ ਹਾਈ ਨੀ ਤੈਨੂੰ ਲਵ you love you ਕਰਦਾ ਨੀ ਮੁੰਡਾ ਲਵ you. ਗੱਡੀ ਦੇਖ ਭੈਣ ਦੇਣੀ ਪੁਰਾਣੇ ਮਾਡਲ ਦੀ। ਹਾ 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 ਹਾ। Please do not touch ਸਾਹਿਬ।
आ जाओ, मौसम भी सुहाना है, खाओ स्वाद का खजाना, आ जाओ।
ਲਓ ਬਈ, ਆ ਮੁੰਡਾ ਜ਼ਿੰਦਗੀ ਦੇ ਖੱਟੇ ਸਵਾਦ ਖਵਾਉਂਦਾ। ਜਦੋਂ ਵੀ ਸ਼ਿਮਲੇ ਆਓ ਤੇ ਇਹਦੇ ਕੁਲਚੇ ਜ਼ਰੂਰ ਖਾਓ।
आ जाओ मैम, आ जाओ, 10 कदम दूर, स्वाद से भरपूर, आ जाओ।
ਯਾਰ, क्या बात है, क्या बात है ਮੇਰੇ ਭਾਈ, क्या बात है।
आप वीडियो बनाना कर लेता हूँ। आ जाओ सर, आ जाओ।
हाँ, हाँ।
खिलाओ मैम को छोले कुलचे, चीज कुलचा साहब, आ जाओ।
ਗੱਲਾਂ ਦਾ ਕੰਮ ਹੈ, ਕਿਉਂ ਦਲਜੀਤ? ਗੱਲਾਂ ਦੀ ਦੁਕਾਨਦਾਰੀ ਆ ਵੀਰੇ। ਉਹ ਜਿਹੜਾ ਚਾਹ ਬਣਾਉਂਦਾ ਸੀ, ਕੀ ਨਾਂ ਸੀ ਉਹਦਾ? ਉਹਦੇ ਨਾਲ ਕਿੱਡੀ ਕੁ ਚੜ੍ਹਾਈ ਹੋ ਗਈ ਉਹਦੀ। ਐਲਵਿਸ਼, ਐਲਵਿਸ਼ ਨਹੀਂ, ਕੀ ਨਾਂ ਸੀ ਉਹਦਾ?
याद नहीं आ रहा सर, छुट्टियां।
ਉਹ ਸਾਲਾ ਪਤਾ ਨਹੀਂ क्या नाम है उसका। ਪਤਲਾ ਜਿਹਾ, ਪਤਲਾ ਜਿਹਾ, ਪਤਲਾ ਜਿਹਾ।
ਐਨਕ ਲਾਈ ਰੱਖਦਾ ਉਹ।
ਹਾਂ, ਹੈਂ?
ਚਾय ਵਾਲਾ।
ਕੀ ਨਾਮ ਉਹਦਾ? ਡੋਲੀ, ਡੋਲੀ, ਡੋਲੀ। ਹਾਂ, ਡੋਲੀ। ਲੈ ਲੈ, ਮੁੰਡੇ ਨੇ ਦੱਸਿਆ, ਕਹਿੰਦਾ ਡੋਲੀ ਹੈ। ਹਾਂ, ਫੁੱਲ ਪੂਰਾ ਸਾਲਾ ਯਾਰ, ਮੈਂ ਬੁੜ੍ਹਾ ਹੋ ਗਿਆ, ਮੈਨੂੰ ਵੀ ਲਿਆਇਆ ਕਰੀਂ। ਕਦੇ ਕਹੇ ਬੁੜ੍ਹਿਆ ਤੈਨੂੰ ਮੈਂ ਲੈ ਕੇ ਜਾਣਾ, ਤੂੰ ਸਾਲਾ ਬਹਿ ਜਾ ਆਰਾਮ ਨਾਲ ਟਿਕ ਕੇ ਘਰੇ।